PB 04 AF 6882।
ਹੈਗੀ ਆਰਸੀ।
ਚਲੋ ਬਾਈ, ਅੱਗੇ ਲਓ ਮੋਟਰਸਾਈਕਲ ਵੀਰੇ, ਅੱਗੇ ਲਓ, ਅੱਗੇ ਯਾਰ। ਮਾੜਾ ਮੋਟਾ ਯਾਰ ਤੁਸੀਂ ਝੜਕੋ ਇਹਨਾਂ ਨੂੰ ਯਾਰ, ਲੋਕਾਂ ਨੂੰ।
ਇਹ ਜੀ ਗੁਰਨੈਬ ਸਿੰਘ ਸੀਗਾ, ਕੋਈ ਸਿਵਲ ਹਸਪਤਾਲ 'ਚ ਡਰਾਈਵਰ ਲੱਗਾ ਜੀ ਐਂਬੂਲੈਂਸ ਤੇ ਜੀ। ਇਹ ਡਿਊਟੀ ਤੇ ਜਾ ਰਿਹਾ ਸੀ ਤੜਕੇ ਸੁਬਾਹ ਜੀ। ਪਿੱਛੋਂ ਇੱਕ ਕਾਰ ਆਈ, ਕਾਰ ਨਾਲ ਹਿੱਟ ਹੋ ਗਿਆ ਜੀ, ਇਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ। ਤੇ ਕਾਰਵਾਈ ਕਰ ਰਹੇ, ਜਿਹੜੀ ਕਾਰਵਾਈ ਕਰਾਉਣਗੇ ਉਹ ਅਮਲ ਵਿੱਚ ਲਿਆਂਦੀ ਜਾਊਗੀ।
ਕੋਈ ਪਤਾ ਲੱਗਿਆ ਵੀ ਕਾਰ ਵਾਲੇ ਕੌਣ ਸੀਗੇ?
ਕਾਰ ਵਾਲੇ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ। ਦੇਖਦੇ ਹਾਂ ਕੋਈ ਉਹਦਾ ਵੀ ਕਿੱਥੋਂ ਦੇ ਆ, ਕਿੱਥੋਂ ਦੇ ਨਹੀਂ, ਤੇ ਉਹ ਮੌਕੇ ਤੋਂ ਭੱਜ ਗਏ ਕਾਰ ਵਾਲੇ ਜੀ।
ਗੁਰਪ੍ਰੀਤ ਸਿੰਘ, ਰਮਾਣਾ ਬੇਲ ਸਿੰਘ ਤੋਂ ਆ।
ਤੇ ਬਾਈ ਇਹ ਕੀ ਹਾਦਸਾ ਹੋਇਆ?
ਹਾਦਸਾ ਐਕਸੀਡੈਂਟ ਹੋਇਆ ਵੀਰੇ, ਇਹ ਓਵਰ ਸਪੀਡ ਗੱਡੀ ਆ ਰਹੀ ਸੀ ਮਗਰੋਂ ਤੇ ਮਗਰ ਰਮਾਣਾ ਬੇਲ ਸਿੰਘ ਤੋਂ ਆ ਰਿਹਾ ਸੀ, ਗੁਰਨੈਲ ਸਿੰਘ ਦਾ ਨਾਂ ਸੀਗਾ। ਇਹਦੇ ਮਹਿਕਮੇ ਲੱਗਿਆ ਸੀ ਇੱਥੇ, ਮਤਲਬ ਐਂਬੂਲੈਂਸ ਚਲਾਉਂਦਾ ਸੀਗਾ ਸਿਵਲ ਹਸਪਤਾਲ ਕੋਟਕਪੂਰੇ।
ਹੁਣ ਕੀ ਵਾਪਰਿਆ ਜੀ ਸਾਰਾ?
ਵਾਪਰਿਆ ਕਿ ਉਹਦਾ ਐਕਸੀਡੈਂਟ ਹੋਇਆ, ਉਹਦੀ ਮੌਤ ਹੋ ਗਈ ਥਾਂ ਤੇ ਹੀ।
ਕਿੰਨੀ ਕੁ ਉਮਰ ਹੋਈ?
ਉਮਰ ਉਹਦੀ 45 ਸਾਲ ਦੇ ਨੇੜੇ ਲਗਭਗ ਹੋਊ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਪ੍ਰਸ਼ਾਸਨ ਤੋਂ ਇੱਕ ਤਾਂ ਵੀ ਇਹ ਮੰਨ ਲਓ ਪੂਰਾ ਇਨਸਾਫ ਮਿਲੇ ਬੰਦੇ ਦਾ, ਵੀ ਪੂਰਾ ਸਹੀ ਕਾਰਵਾਈ ਹੋਣੀ ਚਾਹੀਦੀ ਆ, ਜੋ ਵੀ ਕਨਾ ਲੈਣ ਦਾ ਉਹਨਾਂ ਵਾਪਰਿਆਗਾ। ਵੀ ਇੱਕ ਬੰਦਾ ਘਰੋਂ ਚੱਲ ਕੇ ਰੋਟੀ ਖਾ ਕੇ ਤੁਰਿਆਗਾ ਤੇ ਅਚਾਨਚੱਕ ਕਨਾ ਲੈਣ ਉਹਦੀ ਮੌਤ ਹੋ ਗਈ ਆ, ਨਾ ਕਿਸੇ ਅਗਲੇ ਨੂੰ ਪਤਾ, ਨਾ ਕਿਸੇ ਪਿਛਲੇ ਨੂੰ ਪਤਾ ਹੈਗਾ। ਤੇ ਦੂਜੇ ਨੰਬਰ ਤੇ ਗੱਡੀ ਵਾਲਿਆਂ ਦਾ ਪੂਰਾ ਪੜਤਾਲ ਹੋਣੀ ਚਾਹੀਦੀ ਵੀ ਕੀ ਕਾਰਨ ਸੀਗਾ, ਕੀ ਵਜ੍ਹਾ ਸੀ ਵੀ ਬੰਦਾ ਮਗਰੋਂ ਚੱਕਿਆਗਾ। ਇੱਕ ਤਾਂ ਆਪਾਂ ਕਹਿ ਦਈਏ ਨਾ ਵੀ ਅੱਗੋਂ ਆਉਂਦੇ ਦਾ ਐਕਸੀਡੈਂਟ ਹੋ ਗਿਆ, ਚੱਲ ਕੁਦਰਤੀ ਉਹ ਤਾਂ ਹੋ ਗਿਆ, ਇੱਕ ਬੰਦੇ ਨੂੰ ਮਗਰੋਂ ਚੱਕਿਆ ਗਿਆ ਗੱਡੀ ਨੇ।
ਹਾਂ, ਮਗਰੋਂ ਚੱਕਣ ਦਾ ਕੀ ਕਾਰਨ ਹੈ? ਮਗਰੋਂ ਤਾਂ ਆਪਾਂ ਨੂੰ ਸਾਰਾ ਕੁਝ ਪਤਾ ਹੀ ਹੁੰਦਾ ਵੀ ਆਪਣੇ ਮੂਹਰੇ ਚੀਜ਼ ਜਾਂਦੀ ਹੈ, ਹਰੇਕ ਚੀਜ਼ ਦਾ ਚਾਨਣ ਹੁੰਦਾ ਹੀ ਹੈ ਜੀ। ਇੱਕ ਇਹ ਰੋਡ ਦਾ ਵੀ ਦਿੱਕਤ ਆ ਵੀ ਕਿੰਨੇ ਵਾਰਾਂ ਧਰਨੇ ਲਾ ਚੁੱਕੇ ਆ ਵੀ ਪ੍ਰਸ਼ਾਸਨ ਨੇ ਰੋਡ ਵਾਲੇ ਜਮਾਂ ਹੀ ਨਹੀਂ ਗੌਰ, ਇਹ ਰੋਡ ਖੁੱਲਾ ਹੋਣ ਵਾਲਾ ਗਾ ਤੇ ਫਿਰ ਕਿਹੜੇ ਥਾਂ ਥਾਂ ਖੱਡੇ, ਪਰ ਜੈਤੋ ਤੋਂ ਪਰੇ ਤਾਂ ਬੁਰਾ ਹਾਲ ਹੀ ਹੈ। ਚਲੋ ਇੱਥੇ ਦਾ ਕੋਈ ਮਾੜਾ ਠੀਕ ਆ, ਪ੍ਰਸ਼ਾਸਨ ਨੂੰ ਇਹੀ ਹੈ ਵੀ ਰੋਡ ਦਾ ਵੀ ਕੋਈ ਆਪਦੀ ਤਿਆਰ ਕਰਨਾ।